Hello dosto, ਤੁਹਾਡਾ ਸਾਡੇ ਚੈਨਲ 'ਚ ਬਹੁਤ-ਬਹੁਤ ਸਵਾਗਤ ਹੈ। ਸਾਡੇ ਨਾਲ ਜੁੜੇ ਰਹਿਣ ਲਈ, ਬਣੇ ਰਹਿਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਅੱਜ ਦੀ ਅਸੀਂ ਤੁਹਾਨੂੰ ਨਵੀਂ ਨੋਟੀਫਿਕੇਸ਼ਨ ਦਿੰਨੇ ਆ, ਭਾਵੇਂ ਕਿਸੇ ਰਿਜ਼ਲਟ ਨੂੰ ਲੈ ਕੇ ਹੋਵੇ ਜਾਂ ਟੈਟ ਬੇਸ ਕੋਈ ਨਿਊਜ਼ ਹੋਵੇ, ਟੀਚਰ ਬੇਸ ਕੋਈ ਨਿਊਜ਼ ਹੋਵੇ ਜਾਂ ਫਿਰ ਕੋਈ ਵੀ ਆਪਣਾ ਕਰੰਟ ਅਫੇਅਰ ਦੀ ਨਿਊਜ਼ ਹੋਵੇ, ਜਿਹੜੀ ਆਪਣੇ ਸਾਰਿਆਂ ਦੇ ਲਈ ਬਹੁਤ ਵਧੀਆ ਹੁੰਦੀ ਹੈ, ਬਹੁਤ ਕੰਮ ਆਉਣ ਵਾਲੀ ਹੁੰਦੀ ਹੈ। ਅਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਕਿ ਥੋੜ੍ਹੇ ਦਿਨ ਪਹਿਲਾਂ, 2-3 ਦਿਨ ਪਹਿਲਾਂ ਵੀ ਆਪਣੇ ਦੇਸ਼ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਸਮੱਸਿਆ ਹੈ ਜਨਸੰਖਿਆ ਨੂੰ ਲੈ ਕੇ, ਜਿਹੜੀ ਆਪਣੇ ਦੇਸ਼ ਦੀ ਜਨਸੰਖਿਆ ਦਿਨੋਂ ਦਿਨ ਵੱਧ ਰਹੀ ਹੈ, ਇਹ ਜਨਸੰਖਿਆ ਨੂੰ ਲੈ ਕੇ ਸਰਕਾਰ ਵੱਲੋਂ, ਮਤਲਬ ਕਈ ਸਰਕਾਰਾਂ ਵੱਲੋਂ, ਜਿਹੜੇ ਆਪਣੇ ਹੈਗੇ ਆ ਸੂਬੇ, ਕਈ ਸੂਬਿਆਂ ਦੀਆਂ ਸਰਕਾਰਾਂ ਨੇ ਰਾਸ਼ਟਰਪਤੀ ਨੂੰ ਇੱਕ ਜਿਹੜਾ ਗਿਆਪਨ ਹੈ ਉਹ ਦਿੱਤਾ। ਗਿਆਪਨ ਮਤਲਬ ਇੱਕ ਪਰਚਾ ਦਿੱਤਾ, ਉਹਦੇ ਵਿੱਚ ਪੂਰੀ ਪ੍ਰੋਬਲਮ ਲਿਖ ਕੇ ਦਿੱਤੀ ਹੈ ਅਤੇ ਉਹਨਾਂ ਨੇ ਕਿਹਾ ਕਿ ਜਿਹੜੀਆਂ ਸਰਕਾਰਾਂ ਕਿ ਸਿਰਫ ਮੈਕਸੀਮਮ ਹਰ ਘਰ ਦੇ ਵਿੱਚ ਦੋ ਬੱਚੇ ਹੋਣੇ ਚਾਹੀਦੇ ਹੈ, ਦੋਵਾਂ ਤੋਂ ਵੱਧ ਕੋਈ ਬੱਚਾ ਨਹੀਂ ਹੋਣਾ ਚਾਹੀਦਾ। ਉਹਨਾਂ ਨੇ ਲਿਖਿਆ, ਤੁਹਾਡੇ ਮੂਹਰੇ ਫੋਟੋ ਫਲੈਸ਼ ਹੋ ਰਹੀ ਹੈ, ਤੁਸੀਂ ਦੇਖ ਸਕਦੇ ਹੋ ਕਿ ਤੀਸਰੇ ਬੱਚੇ ਪਰ ਮਾਤਾ ਪਿਤਾ ਕੋ ਸਰਕਾਰੀ ਨੌਕਰੀ ਨਹੀਂ ਔਰ ਚੌਥੇ ਪਰ 10 ਸਾਲ ਕੀ ਸਜ਼ਾ। ਇਹ ਜਿਹੜਾ ਉਹਨਾਂ ਨੇ ਪੇਜ ਰਾਸ਼ਟਰਪਤੀ ਨੂੰ ਲਿਖ ਕੇ ਦਿੱਤਾ, ਉਹਦੇ 'ਚ ਲਿਖਿਆ ਵੀ ਜੇ ਕਿਸੇ ਘਰ ਦੇ ਵਿੱਚ ਤੀਸਰਾ ਬੱਚਾ ਪੈਦਾ ਹੁੰਦਾ ਤਾਂ ਉਹਨਾਂ ਦੇ ਮਾਤਾ ਪਿਤਾ ਨੂੰ ਸਰਕਾਰੀ ਨੌਕਰੀ ਨਹੀਂ ਦਿੱਤੀ ਜਾਊਗੀ। ਜੇ ਕੋਈ ਚੌਥਾ ਬੱਚਾ ਪੈਦਾ ਹੁੰਦਾ ਤਾਂ 10 ਸਾਲ ਦੀ ਸਜ਼ਾ ਪ੍ਰਾਵਧਾਨ ਹੋਵੇ, 10 ਸਾਲ ਦੀ ਜਿਹੜੀ ਸਜ਼ਾ ਵੀ ਹੋਊਗੀ। ਅੱਗੇ ਕੀ ਲਿਖਿਆ ਉਹ ਵੀ ਦੱਸਦੇ ਹਾਂ ਕਿ ਇਹਦੇ ਵਿੱਚ ਜਿਹੜੀ ਜਨਸੰਖਿਆ ਦਿਨੋਂ ਦਿਨ ਵੱਧ ਰਹੀ ਹੈ, ਉਹਨੂੰ ਮੱਦੇਨਜ਼ਰ ਦੇਖਦੇ ਹੋਏ ਕਈ ਸਰਕਾਰਾਂ ਦੇ ਨਾਮ ਵੀ ਲਿਖੇ ਹੋਏ ਹੈ, ਕਈ ਰਾਜਨੀਤਿਕ ਜਿਹੜੇ ਦਲ ਹੈਗੇ ਹੈ ਉਹਨਾਂ ਦੇ 125 ਜਿਹੜੇ MP ਹੈ, ਉਹਨਾਂ ਨੇ ਰਾਸ਼ਟਰਪਤੀ ਨੂੰ ਇਹ ਜਿਹੜਾ ਗਿਆਪਨ ਹੈ ਉਹ ਦਿੱਤਾ। ਉਹਦੇ ਵਿੱਚ ਉਹਨਾਂ ਨੇ ਗਿਆਪਨ ਦੇ ਵਿੱਚ ਲਿਖਿਆ ਕਿ ਜਨਸੰਖਿਆ ਨਿਯੰਤਰਣ ਜਿਹੜਾ ਕਾਨੂੰਨ ਹੈ ਉਹਦੇ 'ਤੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਅਤੇ ਇਹ ਜਿਹੜੀ ਪੂਰਾ ਜਿਹੜਾ ਗਿਆਪਨ ਸੌਂਪਿਆ, ਇਹਦੇ ਵਿੱਚ ਲਿਖਿਆ ਕਿ ਇਹ ਜਿਹੜਾ ਕਾਨੂੰਨ ਹੈ ਹਰ ਜਾਤੀ 'ਤੇ, ਹਰ ਧਰਮ 'ਤੇ, ਮਤਲਬ ਹਰ ਧਰਮ ਜਾਤੀ ਤੋਂ ਉੱਤੇ ਉੱਠ ਕੇ ਸਾਰੇ ਨਾਗਰਿਕਾਂ ਦੇ ਉੱਤੇ ਲਾਗੂ ਹੋਣਾ ਚਾਹੀਦਾ। ਇਹ ਨਾ ਹੋਵੇ ਵੀ ਇਹ ਕਹਿ ਦੇਣ ਵੀ ਇਹਦੇ 'ਤੇ ਨਹੀਂ ਹੋਣਾ ਲਾਗੂ, ਇਹਦੇ 'ਤੇ ਹੋਊਗਾ। ਕਹਿੰਦੇ ਕਿਸੇ ਧਰਮ ਅਤੇ ਜਾਤੀ ਨੂੰ ਵਿੱਚ ਨਾ ਲਿਆਂਦਾ ਜਾਵੇ, ਹਰ ਨਾਗਰਿਕ 'ਤੇ, ਦੇਸ਼ ਦੇ 125 ਕਰੋੜ ਨਾਗਰਿਕ 'ਤੇ ਵਾਲਾ ਜਿਹੜਾ ਲੱਗਣਾ ਚਾਹੀਦਾ ਕਾਨੂੰਨ, ਫਿਰ ਤਾਂ ਜੋ ਦੇਸ਼ ਦਾ ਵੀ ਵਿਕਾਸ ਹੋਵੇ ਅਤੇ ਜਿਹੜੀ ਵੱਧਦੀ ਜਨਸੰਖਿਆ ਉਹਦੇ 'ਤੇ ਵੀ ਠੱਲ੍ਹ ਪਵੇ। ਬਣੇ ਰਹੋ ਸਾਡੇ ਨਾਲ, ਹੋਰ ਵੀ ਨਿਊਜ਼ ਦੇਵਾਂਗੇ। ਕੋਈ ਵੀ ਨਿਊਜ਼ ਸਾਡੇ ਤੱਕ ਆਵੇ, ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦਿੰਦੇ ਹਾਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।